ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਰਿੱਕੀ, ਆਪਣੇ ਚੈਨਲ 'ਤੇ ਤੁਹਾਡਾ ਸਵਾਗਤ ਕਰਦਾ। ਅਸੀਂ ਅੱਜ ਜਾ ਰਹੇ ਹਾਂ ਜੀ ਗੁਰਦੁਆਰਾ ਟਾਹਲਾ ਸਾਹਿਬ। ਸਾਰੇ ਜਾਣੇ ਦਰਸ਼ਨ ਕਰਿਓ ਤੇ ਨਾਲੇ ਵਾਹਿਗੁਰੂ ਜਰੂਰ ਲਿਖਿਓ ਕਮੈਂਟਾਂ 'ਚ ਤੇ ਸਾਡੇ ਚੈਨਲ ਨੂੰ ਫੋਲੋ ਜਰੂਰ ਕਰਿਓ। ਆਓ ਤੁਹਾਨੂੰ ਦਰਸ਼ਨ ਕਰਾਨੇ ਹੁਣ ਗੁਰਦੁਆਰਾ ਟਾਹਲਾ ਸਾਹਿਬ ਜੀ ਦੇ।
ਬਾਬਾ ਜੀ, ਬਹੁਤ ਕੁਛ ਤੁਸੀਂ ਦਿੱਤਾ ਹੈ ਤੇ ਬਹੁਤ ਕੁਛ ਦੇਣਾ ਵੀ ਹੈ। ਤੁਹਾਡੇ ਨਾਲ ਸਾਡੀ ਜ਼ਿੰਦਗੀ ਦੇ ਸਾਹ ਚੱਲਦੇ ਆ, ਤੁਹਾਡੇ ਨਾਲ ਹੀ ਸਾਡਾ ਹਰ ਇੱਕ ਦਿਨ ਆ। ਬਾਬਾ ਜੀ, ਇੱਕ ਝੋਲੀ ਤੇ ਸਕੂਨ ਪਾ ਦਿਓ ਤੇ ਇੱਕ ਸਬਰ ਪਾ ਦਿਓ, ਦੂਜੀ ਨਾਮ ਦੀ ਦਾਤ। ਤੁਹਾਡੇ ਕੋਲੋਂ ਹੋਰ ਤਾਂ ਬਾਬਾ ਜੀ ਕੁਛ ਨਹੀਂ ਮੰਗਦੇ, ਬਸ ਆਪਣਾ ਸਾਥ ਨਾ ਛੱਡਿਓ ਬਾਬਾ ਦੀਪ ਸਿੰਘ ਜੀ।
ਕਰੋ ਜੀ ਦਰਸ਼ਨ ਗੁਰਦੁਆਰਾ ਟਾਹਲਾ ਸਾਹਿਬ ਜੀ ਦੇ। ਟਾਹਲਾ ਸਾਹਿਬ ਪਹੁੰਚ ਚੁੱਕੇ ਹਾਂ, ਕਿਉਂਕਿ ਜਿਨ੍ਹਾਂ ਦੀ ਰੋਟੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਚੱਲਦੀ ਆ, ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖੋ। ਕੰਮ ਭਾਵੇਂ ਜਿਹੜਾ ਮਰਜ਼ੀ ਹੋਵੇ, ਪਰ ਜਦੋਂ ਪਹਿਲਾ ਨਾਮ ਹੀ ਬਾਬਾ ਦੀਪ ਸਿੰਘ ਜੀ ਦਾ ਆ ਜੇ ਨਾ, ਫਿਰ ਉਹ ਕੰਮ ਚੱਲਣਾ ਹੀ ਚੱਲਣਾ ਜੇ। ਬਸ ਵਿਸ਼ਵਾਸ ਰੱਖਿਆ ਕਰੋ ਬਾਬਾ ਦੀਪ ਸਿੰਘ ਜੀ ਦੇ। ਮੰਗ ਲਓ ਸੰਗਤ ਜੀ, ਅੱਜ ਜੋ ਮਰਜ਼ੀ ਮੰਗ ਲਓ, ਸੱਚੇ ਦਿਲੋਂ ਮੰਗੋ।
ਦੋ ਤੋਂ ਪੰਜ ਵਜੇ ਤੱਕ ਟਾਹਲਾ ਸਾਹਿਬ ਬਾਬਾ ਦੀਪ ਸਿੰਘ ਦੇ ਸਥਾਨ ਤੇ ਚੌਂਕੜਾ ਮਾਰ ਕੇ ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ ਦਾ ਸਿਮਰਨ ਕਰਨਾ। ਮੈਂ ਤੁਹਾਨੂੰ ਕੀ ਦੱਸਾਂ, ਤਿੰਨ ਤਿੰਨ ਚਾਰ ਚਾਰ ਮਹੀਨੇ 'ਚ ਬਾਬਾ ਜੀ ਇੰਜ ਵਰਤਦੇ ਐ। ਉਹਨਾਂ ਦੇ ਕਰਜ਼ੇ ਲੱਥਣੇ ਪੰਜੀ ਪੰਜੀ ਲੱਖ ਦੇ ਇੱਕ ਪਾਸੇ, ਅੱਜ ਦੀ ਡੇਟ ਵਿੱਚ ਉਹ ਬੰਦੇ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦਸਵੰਦ ਦਿੰਦੇ ਐ। ਇਹ ਟਾਹਲਾ ਸਾਹਿਬ ਇਹੋ ਜਿਹਾ ਪ੍ਰਤੱਖ ਪਹਿਰਾ, ਬਾਬਾ ਜੀ ਇੰਜ ਮੁੱਠਾਂ ਭਰ ਕੇ ਝੋਲੀਆਂ ਭਰਦੇ ਪ੍ਰਤੱਖ।
ਜਿਹਨੇ ਮੱਥਾ ਨਹੀਂ ਟੇਕਿਆ ਮੇਰੇ ਸਾਈਆਂ ਨੂੰ, ਅੱਜ ਮੱਥਾ ਟੇਕ ਲਵੋ। ਜਿਹਨੇ ਜੰਨਤ ਨਹੀਂ ਵੇਖੀ, ਅੱਜ ਤੁਸੀਂ ਜੰਨਤ ਵੇਖ ਲਵੋ। ਮੇਰੇ ਸਾਈਆਂ ਦੇ ਚੁੱਲ੍ਹੇ ਦੀ ਅੱਗ ਬੜੀ ਸੋਹਣੀ ਬਲਦੀ ਆ, ਤੁਸੀਂ ਸਾਰੇ ਸੇਕ ਲਵੋ। ਅੱਜ ਤੱਕ ਤਾਂ ਸੁਣਿਆ ਸੀ ਸਾਈਆਂ ਦਾ ਦਰਬਾਰ ਬੜਾ ਸੋਹਣਾ, ਅੱਜ ਤੁਸੀਂ ਆਪੇ ਦੇਖ ਲਵੋ। ਮੂੰਹੋਂ ਮੰਗੀਆਂ ਮੁਰਾਦਾਂ ਮਿਲਣਗੀਆਂ, ਬਸ ਤੁਸੀਂ ਸੱਚੇ ਦਿਲੋਂ ਇੱਕ ਵਾਰੀ ਮੱਥਾ ਟੇਕ ਲਵੋ, ਸੱਚੇ ਦਿਲੋਂ ਮੱਥਾ ਟੇਕ ਲਵੋ। ਜਿਹਨੇ ਜੰਨਤ ਨਹੀਂ ਵੇਖੀ, ਤੁਸੀਂ ਸਾਰੇ ਜੰਨਤ ਵੇਖ ਲਵੋ। ਜਿਹਨੇ ਮੱਥਾ ਨਹੀਂ ਟੇਕਿਆ ਮੇਰੇ ਸਾਈਆਂ।
ਬਾਬਾ ਦੀਪ ਸਿੰਘ ਜੀ ਦਾ ਸੀਸ ਇਸ ਸਥਾਨ ਤੇ ਧੜ ਨਾਲੋਂ ਅਲੱਗ ਹੋਇਆ ਸੀ। ਜਦੋਂ ਮੁਗਲਾਂ ਦੇ ਸੈਨਾਪਤੀ ਜਮਾਲ ਖਾਂ ਤੇ ਬਾਬਾ ਦੀਪ ਸਿੰਘ ਜੀ ਦਾ ਆਪਸੀ ਟਾਕਰਾ ਹੋਇਆ ਤਾਂ ਉਸ ਸਮੇਂ ਇਸ ਸਥਾਨ ਤੇ ਸੀਸ ਧੜ ਨਾਲੋਂ ਅਲੱਗ ਹੋਇਆ ਸੀਗਾ। ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖੋ ਤੇ ਨਾਲ ਦੀ ਨਾਲ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਹੋਰ ਵੀ ਸੰਗਤਾਂ ਦਰਸ਼ਨਦਾਰੇ ਕਰ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ।